ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਰਤ ਪਾਕਿਸਤਾਨ ਦੇ ਵਿੱਚ ਜੰਗ ਵਾਲੇ ਮਾਹੌਲ ਤੋਂ ਬਾਅਦ ਭਾਰਤ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋ ਗਿਆ ਹੈ, ਜਿਸ ਵਿੱਚ ਪੰਜ ਲੋਕਾਂ ਦੀ ਮੌਤ ਹੋਈ ਅਤੇ ਦੋ ਜ਼ਖਮੀ ਹੋਏ ਨੇ। ਇਹ ਜਹਾਜ਼ ਭਾਰਤ ਦਾ ਹੈ ਜਾਂ ਪਾਕਿਸਤਾਨ ਦਾ, ਇਸ ਬਾਰੇ ਅਜੇ ਤੱਕ ਜੋ ਕੋਈ ਰਿਪੋਰਟ ਨਹੀਂ ਆਈ, ਲੇਕਿਨ ਇਸ ਜਹਾਜ਼ ਦੇ ਹਾਦਸਾਗ੍ਰਸਤ ਹੋਣ ਨਾਲ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਹੈ। ਲੋਕਾਂ ਵਿੱਚ ਦਹਿਸ਼ਤ ਫੈਲ ਗਈ ਹੈ ਕਿ ਇਹ ਜਹਾਜ਼ ਕਿਹਨਾਂ ਦਾ ਹੈ ਔਰ ਇਹ ਕਿੱਥੇ ਹਾਦਸਾਗ੍ਰਸਤ ਹੋਇਆ ਹੈ, ਜਿਸ ਵਿੱਚ ਪੰਜ ਲੋਕਾਂ ਦੀ ਮੌਤ ਹੋਈ ਹੈ, ਜੋ ਬਹੁਤ ਹੀ ਸਨਸਨੀ ਫੈਲ ਗਈ ਹੈ ਉਸ ਇਲਾਕੇ ਦੇ ਵਿੱਚ। ਜਿਸ ਤਰ੍ਹਾਂ ਕੱਲ੍ਹ ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਵਿੱਚ ਕੋਈ ਜਿਹੜੀ ਕਿ ਇੱਕ ਵਸਤੂ ਡਿੱਗਦੀ ਹੈ, ਉਹ ਮਸ਼ੀਨ ਜਿਹੜੀ ਇੱਕ ਧਾਤ ਦੀ ਬਣੀ ਹੁੰਦੀ ਹੈ, ਇੱਕ ਵਿਹੜੇ ਦੇ ਵਿੱਚ ਡਿੱਗਣ ਤੋਂ ਬਾਅਦ ਲੋਕਾਂ ਦੇ ਵਿੱਚ ਮਾਹੌਲ ਡਰਿਆ ਵਰਗਾ ਹੈ, ਲੋਕ ਉਸ ਪਿੰਡ ਦੇ ਵਿੱਚ ਡਰੇ ਹੋਏ ਨੇ। ਉਸ ਤੋਂ ਬਾਅਦ ਬਠਿੰਡਾ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੁੰਦਾ, ਜੋ ਭਾਰਤੀ ਫੌਜ ਦੇ ਵੱਲੋਂ ਇਹ ਜਹਾਜ਼ ਸੀ ਜਿਹੜਾ ਕ੍ਰੈਸ਼ ਹੋਇਆ ਹੈ ਔਰ ਧਰਤੀ ਜਿਹੜਾ ਕਿ ਖਾਲੀ ਸਥਾਨ ਤੇ ਡਿੱਗਿਆ ਆ ਕੇ, ਜੋ ਖੇਤਾਂ ਦੇ ਵਿੱਚ, ਜਿੱਥੇ ਇੱਕ ਜਣੇ ਦੀ ਮੌਤ ਹੁੰਦੀ ਔਰ ਨੌ ਜ਼ਖਮੀ ਹੁੰਦੇ ਨੇ। ਉਸ ਤੋਂ ਬਾਅਦ ਇਹ ਤੀਸਰਾ ਵੱਡਾ ਹਾਦਸਾ ਹੋਇਆ ਜੋ ਜਹਾਜ਼ ਕ੍ਰੈਸ਼ ਹੋਇਆ। ਸੋ ਦੱਸਿਆ ਜਾ ਰਿਹਾ ਕਿ ਉੱਤਰਾਖੰਡ ਦੇ ਵਿੱਚ ਇਹ ਜਹਾਜ਼ ਜਿਹੜਾ ਕਿ ਹਾਦਸਾਗ੍ਰਸਤ ਹੋਇਆ ਔਰ ਇਸ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋਈ ਹੈ, ਜੋ ਹੁਣ ਰਾਹਤ ਕਰਮੀ ਦੇ ਵਿੱਚ ਜੋ ਸਰਕਾਰੀ ਕਰਮਚਾਰੀ ਨੇ ਜੁਟੇ ਹੋਏ ਨੇ। ਸੋ ਪੁਣਛਾਣ ਕੀਤੀ ਜਾ ਰਹੀ ਕਿ ਇਹ ਜਹਾਜ਼ ਕ੍ਰੈਸ਼ ਕਿਵੇਂ ਹੋਇਆ ਔਰ ਜਹਾਜ਼ ਕਿਸ ਇਲਾਕੇ ਦਾ ਸੀ, ਜੋ ਕਿ ਪਾਕਿਸਤਾਨ ਵਾਲਿਆਂ ਪਾਸੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਜਿਵੇਂ ਹੀ ਭਾਰਤ ਨੇ ਪਹਿਲਗਾਮ ਹਮਲੇ ਤੋਂ ਬਾਅਦ ਜੋ ਪਾਕਿਸਤਾਨ ਦੇ ਵਿੱਚ ਨੌ ਥਾਵਾਂ ਦੇ ਉੱਪਰ ਜਿਹੜਾ ਕਿ ਬੰਬਬਾਰੀ ਕੀਤੀ, ਉਹਨਾਂ ਨੌ ਥਾਵਾਂ ਜਿੱਥੇ ਅੱਤਵਾਦੀ ਸੀ ਉਹਨਾਂ ਦਾ ਤਹਿਸ ਨਹਿਸ ਕਰਤਾ। ਉਸ ਤੋਂ ਬਾਅਦ ਪਾਕਿਸਤਾਨ ਲਗਾਤਾਰ ਭਾਰਤ ਦੇ ਉੱਪਰ ਇਸ ਦਾ ਬਦਲਾ ਲੈਣ ਵਾਸਤੇ ਕਾਰਵਾਈ ਕਰੇਗਾ ਔਰ ਭਾਰਤ ਦੇ ਉੱਪਰ ਮਿਜ਼ਾਈਲਾਂ ਸੁੱਟੇਗਾ, ਭਾਰਤ ਦੇ ਉੱਪਰ ਜਿਹੜਾ ਕਿ ਬੰਬਬਾਰੀ ਕਰੇਗਾ। ਜੰਮੂ ਕਸ਼ਮੀਰ ਵਿੱਚ ਲਗਾਤਾਰ ਗੋਲੀਬਾਰੀ ਹੋ ਰਹੀ ਹੈ, ਉਸ ਦੇ ਨਾਲ ਹੀ ਪੰਜਾਬ ਦੇ ਖੇਤਰ ਦੇ ਵਿੱਚ ਵੀ ਕਿਸੇ ਕਿਸੇ ਥਾਂ ਦੇ ਉੱਪਰ ਜੋ ਬੰਬਬਾਰੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਡਰ ਵਰਗਾ ਮਾਹੌਲ ਹੈ। ਲੋਕਾਂ ਨੂੰ ਬਾਰਡਰ ਪੱਟੀ ਤੋਂ ਉਠਾ ਕੇ ਪਿੱਛੇ ਭੇਜਿਆ ਜਾ ਰਿਹਾ ਹੈ। ਜਿਹੜੇ ਬਿਲਕੁਲ ਸਰਹੱਦ ਦੇ ਉੱਪਰ ਲੋਕ ਬੈਠੇ ਨੇ, ਉਹ ਆਪਣਾ ਸਮਾਨ ਚੱਕ ਕੇ ਪਿੱਛੇ ਨੂੰ ਆ ਗਏ ਨੇ। ਸੋ ਇਹ ਹਾਦਸਾਗ੍ਰਸਤ ਉੱਤਰਾਖੰਡ ਦੇ ਵਿੱਚ ਉੱਤਰਾਕਾਸ਼ੀ ਵਿੱਚ ਇੱਕ ਵੱਡਾ ਇਹ ਹਾਦਸਾ ਵਾਪਰਿਆ ਹੈ, ਜਿਸ ਨੂੰ ਲੈ ਕੇ ਇਹ ਜਹਾਜ਼ ਜੋ ਇੰਡੀਆ ਦਾ ਹੀ ਹੈ, ਸ਼ਰਧਾਲੂਆਂ ਨੂੰ ਲੈ ਕੇ ਇਹ ਹੈਲੀਕਾਪਟਰ ਜਿਹੜਾ ਕਿ ਜਾ ਰਿਹਾ ਸੀ। ਮੁੱਢਲੀ ਜਾਣਕਾਰੀ ਦੇ ਅਨੁਸਾਰ ਇਸ ਵਿੱਚ ਪੰਜ ਲੋਕ ਸ਼ਾਮਲ ਸੀ ਜਿਨ੍ਹਾਂ ਦੀ ਮੌਤ ਹੋਈ ਹੈ। ਦੋ ਲੋਕ ਜਿਹੜੇ ਜਹਾਜ਼ ਦੇ ਚਲਾਉਣ ਵਾਲੇ ਸੀ ਉਹ ਜ਼ਖਮੀ ਹੋਏ ਨੇ, ਜਹਾਜ਼ ਚਾਲਕ। ਸੋ ਦੱਸਿਆ ਜਾ ਰਿਹਾ ਕਿ ਹਾਦਸਾ ਉੱਤਰਾਕਾਸ਼ੀ ਅਤੇ ਗੰਗਨਾਨੀ ਥਾਂ ਤੇ ਵਾਪਰਿਆ। ਸੋ ਹੈਲੀਕਾਪਟਰ ਨੇ ਦੇਹਰਾਦੂਨ ਤੋਂ ਉਡਾਨ ਭਰੀ ਅਤੇ ਗੰਗਨਾਨੀ ਤੋਂ ਪਹਿਲਾਂ ਨਾਗ ਮੰਦਰ ਨੇੜੇ ਇਹ ਜਹਾਜ਼ ਦਾ ਹਾਦਸਾਗ੍ਰਸਤ ਹੋ ਗਿਆ। ਇਸ ਦੇ ਨਾਲ ਹੀ ਹੈਲੀਕਾਪਟਰ ਹਾਦਸੇ ਦੀ ਸੂਚਨਾ ਮਿਲਣ ਤੇ ਆਫਤ ਪ੍ਰਬੰਧਨ QRT 108 ambulance ਗੱਡੀਆਂ, ਤਹਿਸੀਲਦਾਰ, ਪਟਵਾਰੀ, BDPO ਪਟਵਾਰੀ ਅਤੇ ਮਾਲੀਆ ਟੀਮ ਮੌਕੇ ਤੇ ਭੇਜਿਆ ਗਿਆ ਔਰ ਉੱਥੇ ਰਾਹਤ ਕਾਰਜਾਂ ਵਿੱਚ ਜੁਟੇ ਹੋਏ ਨੇ। ਸੋ ਦੂਸਰੇ ਪਾਸੇ ਦੱਸਿਆ ਜਾ ਰਿਹਾ ਕਿ ਮੌਸਮ ਖਰਾਬ ਹੋਣ ਦੇ ਕਾਰਨ ਇਹ ਜਹਾਜ਼ ਦਾ ਹਾਦਸਾਗ੍ਰਸਤ ਹੋਇਆ ਹੈ, ਜਦੋਂ ਕਿ ਅਜੇ ਤੱਕ ਇਸ ਦੀ ਕੋਈ ਰਿਪੋਰਟ ਪੂਰੀ ਤਰ੍ਹਾਂ ਜਾਣਕਾਰੀ ਨਹੀਂ ਆਈ। ਲੇਕਿਨ ਇਹ ਇੰਡੀਆ ਦਾ ਹੀ ਜਹਾਜ਼ ਸੀ ਜੋ ਸ਼ਰਧਾਲੂਆਂ ਨੂੰ ਲੈ ਕੇ ਉੱਤਰਾਖੰਡ ਦੇ ਵਿੱਚ ਜਾ ਰਿਹਾ ਸੀ ਔਰ ਉੱਤਰਾਖੰਡ ਦੇ ਵਿੱਚ ਇਸ ਦਾ ਹਾਦਸਾਗ੍ਰਸਤ ਹੋ ਜਾਣ ਨਾਲ ਪੰਜ ਲੋਕ ਜਿਨ੍ਹਾਂ ਨੂੰ ਮੌਤ ਹੋਈ ਹੈ। ਸੋ ਬਹੁਤ ਦੁਖਦਾਈ ਖਬਰ ਹੈ ਭਾਰਤ ਦੇ ਵਿੱਚ ਇਸ ਜਹਾਜ਼ ਦੇ ਹਾਦਸਾਗ੍ਰਸਤ ਹੋਣ ਦੇ ਨਾਲ।